ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ। ਇੱਕ ਜਰਸੀ ਵੱਛੀ ਆ ਬਈ ਟੌਪ ਕਲਾਸ, ਤੇ ਇੱਕ ਜਰਸੀ ਵਹਿੜ ਆ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਵਹਿੜ ਆ ਜਿਹੜੀ ਤਾਜ਼ੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੇ।
ਨੇੜੇ ਪਿੰਡ ਆਪਾਂ ਨੂੰ।
ਨਿਹਾਲ ਸਿੰਘ ਵਾਲਾ ਵੀ ਨੇੜੇ ਆ, ਇੱਧਰ ਸਲਾਬਤਪੁਰਾ ਵੀ, ਭਦੌੜ ਵੀ, ਮੱਝੂਕੇ ਵੀ।
ਮੋਬਾਈਲ ਨੰਬਰ ਬੋਲ।
ਨੱਬੇ ਪੰਜ ਪੈਂਹਠ ਜੀ ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਹੈ ਜੀ। ਜਿਹੜੀ ਪਹਿਲੇ ਨੰਬਰ ਦੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਆ ਵੀਰੇ ਬੱਸੀ।
ਕਦੋਂ ਸੂਈ ਆ ਵੀਰੇ?
ਇਹ ਕੱਲ ਤੜਕੋ ਚਾਰ ਵਜੇ ਸੂਈ ਆ ਸੁਬਾਹ।
ਠੀਕ ਆ।
ਹਾਂਜੀ।
ਤੇ ਬੱਚਾ ਕੀ ਦੇਤਾ ਇਹਨੇ?
ਬੱਚਾ ਤਾਂ ਬੱਸੀ ਦਿੱਤੀ ਹੈ ਜੀ ਆਪਦੇ ਵਰਗੇ ਐਰ ਸ਼ਹਿਰੀ।
ਬੱਚੀ ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ ਹਾਂਜੀ, ਬੱਸੀ ਬਹੁਤ ਵਧੀਆ ਜੀ,
ਕਿਆ ਬਾਤ ਆ ਬਾਈ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬਹੁਤ ਚੰਗੀ ਬੱਚੀ ਦਿੱਤੀ ਆ।
ਬਹੁਤ ਸੋਹਣਾ ਬੱਚਾ ਦਿੱਤਾ ਜੀ, ਐਰ ਸ਼ਹਿਰੀ ਬੱਸੀ ਦਿੱਤੀ ਹੈ ਜੀ।
ਕਿਆ ਬਾਤ ਆ ਬਾਈ। ਹੂੰ ਹੂੰ ਤੇ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ, ਕਮਾਲ ਦਾ ਬਹੁਤ ਸੋਹਣਾ ਆਰਡਰ ਬਾਈ।
ਲੈ ਦੇਖੋ ਬੱਚਾ ਲੇਵੇ ਲੂਵੇ ਦਾ ਦਰਨਾ ਹੀ ਹੈ ਜੀ, ਕਿਉਂ ਬੌਲਾ ਵੀ ਕੱਢਿਆ ਵਾ, ਸਾਫ਼ ਕੀਤੀ ਵੀ ਹੈ ਨਾ, ਅੜਕੇ ਵਿੱਚੋਂ ਜਲ ਠੰਡੀ ਸੀਲ ਦੇਖ ਲਓ ਜੀ ਪਹਿਲਾਂ।
ਹੂੰ ਠੀਕ ਹੈ ਬਾਈ। ਹੂੰ ਨਾੜਾਂ ਨੂੜਾਂ ਬੜੀਆਂ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਲੂਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ।
ਖੜ ਜਾ ਖੜ ਜਾ ਪੁੱਤ, ਆ ਇਹਨੂੰ ਹੱਕ ਤਾਂ ਬੱਚੀ।
ਕਿੰਨਾ ਦੁੱਧ ਦੇਊ ਐਸਟੀਮੇਟ ਜਾਂ?
ਦੁੱਧ ਬਈ ਮਾਲਕਾਂ ਨੇ ਦੱਸਿਆ, ਕਹਿੰਦੇ ਵੀਹ ਕਿਲੋ ਪਲੂਣ ਦਾ ਦਿੱਤਾ ਵਾ।
ਠੀਕ ਆ ਬਾਈ।
ਦੁੱਧ ਤਾਂ ਕੱਢਣੀ ਕੱਢਣਾ ਜੀ ਬੱਸੀ, ਦੁੱਧ ਦਾ ਸੇਵਾ ਦਾ ਬਾਈ ਗਾਂ ਤਾਂ ਹਨਾ, ਜਿਵੇਂ ਆਪਾਂ ਨੂੰ ਦੱਸ ਦਊਂਗੇ ਆਪਾਂ ਦੱਸ ਦਿੰਦੇ ਹਨਾ।
ਹੂੰ ਸਹੀ ਗੱਲ ਆ ਬਾਈ। ਸਹੀ ਆ ਬਾਈ।
ਹਾਂਜੀ, ਮੂਹਰੋਂ ਕਰਾ ਦਿਓ ਜੀ।
ਮੂਹਰੋਂ ਲੇਵਾ ਚੈੱਕ ਕਰਵਾ ਦਿੰਦੇ ਆ, ਕੱਲਾ ਕੱਲਾ ਥਣ
ਲੈ ਠੰਡੀ ਸੀਲ ਦਾ ਤਾਂ ਕੋਈ ਲੇਖਾ ਨਹੀਂ ਜੀ, ਧਾਰਾਂ ਧੂਰਾਂ ਆਪਾਂ ਮਾਰ ਕੇ ਦਿਖਾ ਲੈ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਇੱਧਰ ਦੀ ਬਹਿ ਜਾਓ, ਉੱਧਰ ਦੀ ਬਹਿ ਜਾਓ, ਐ ਤਾਂ ਬੱਚੇ ਨੂੰ ਹੈ ਹੀ ਨਹੀਂ ਵੀ ਕਿਸੇ ਪਾਸੋਂ ਪੈਰ ਸਮਾਰ ਕੇ ਦਿਖਾ ਦੋ।
ਠੀਕ ਆ ਬਾਈ। ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਬੱਸੀਆਂ ਇਹਨੂੰ
ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਬੱਚੀ ਦੇਤੀ, ਬੱਚੀ ਬਹੁਤ ਚੰਗੀ ਆ, ਦੋ ਨਗ ਮਿਲ ਜਾਣੇ ਆ।
ਮਾਰ ਕੇ। ਹਾਂਜੀ ਸਰ, ਹਾਂਜੀ,
ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਫੇਸ ਦੀ ਬਿਊਟੀ ਦੇਖ, ਕਿਆ ਬਾਤ ਆ ਬਾਈ।
ਬੱਚਾ ਤਾਂ ਆਪਦੇ ਸਾਰੇ ਹੀ ਤਿਆਰ ਕਰਨਾ।
ਤੋਰਾ ਤੋਰਾ ਐਨ ਓਕੇ ਐਰ ਸ਼ਹਿਰ, ਕਿਆ ਬਾਤ।
ਐਰ ਸਰ ਹੈ ਜੀ, ਐਰ ਸਰ।
ਫੇਸ ਫੂਸ ਕਰਮ ਵਾਲੀ ਦਾ ਇੱਕ ਨੰਬਰ ਆ, ਸੂਈ ਸਵਾਈ ਆ। ਤੇ ਮੁੱਲ ਕੀ ਆ ਬਾਈ? ਜਾਇਜ਼ ਜਾਇਜ਼ ਹੀ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋਣਗੇ, ਜਾਇਜ਼ ਮੁੱਲ ਹੋਣਗੇ।
ਮੁੱਲ ਫੋਨ ਤੇ ਹੋਣਗੇ ਵੀਰ ਜੀ, ਜਾਇਜ਼ ਕਰਾਂਗੇ ਤਿੰਨਾਂ ਦੇ, ਲੰਮਾ ਚੌੜੇ ਤੋਂ ਮੁੱਲ ਨਹੀਂ ਕਰਦੇ, ਆਪਣਾ ਫੋਨ ਤੇ ਹੁੰਦਾ ਜੀ ਮੁੱਲ।
ਹੂੰ ਬਰੀਡ ਬਰੂਡ ਬਹੁਤ ਆ ਯਾਰ ਬੈਠ ਤੇ ਹਨਾ,
ਹਾਂ, ਬਰੀਡ ਬਰੂਡ ਪੱਖੋਂ ਦਾ ਫੇਸ ਫੂਸ ਦਾ ਇੱਥੇ ਕਿਹੜਾ ਬੱਸੀ ਨਰਾਲੀ ਕਰਕੇ ਇੱਥੇ ਬਰੀਕ ਵਾਲਾ ਤਾਂ ਕੋਈ ਲੇਖਿਆ ਹੀ ਨਹੀਂ ਬਈ, ਐਂ ਹੀ ਬਹਿ ਜਾਓ ਥੱਲੇ, ਕੋਈ ਇਹਨੇ ਐ ਲੱਤ ਸੜ ਨਹੀਂ ਕਰਨੀ, ਕੋਈ ਪੈਰ ਨਹੀਂ ਚੱਕਣਾ ਹਨਾ।
ਬਰੀਕ ਬਰੂਕ ਵਾਲੀ ਆ ਨਾ। ਹੂੰ ਠੀਕ ਆ। ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ, ਸੂਈ ਸਵਾਈ ਆ, ਲੇਵਾ ਦੇਖੋ ਪੂਰਾ ਪੰਡ ਵਾਲਾ ਲੇਵਾ ਕਰਮ ਵਾਲੀ ਦਾ, ਇੱਕ ਨੰਬਰ ਲੇਵਾ।
ਬੰਦ ਬੱਸੀ ਮੁਰ ਬੰਦ। ਹਾਂਜੀ ਹਾਂ, ਚੋਕ ਖਰਚ ਮਾੜਾ ਤਾਂ ਲੱਦ ਕੇ ਗੋਹਾ ਜੀ।
ਹੂੰ ਬਾਹਲਾ ਲੇਵਾ ਲੂਵਾ ਹਨਾ ਕਰਮ ਵਾਲੀ ਦਾ।
ਹਾਂ ਜੀ, ਬਹੁਤ ਆ ਪੰਡ ਲੇਵੇ ਦੀ ਚਬਾਈ ਜੂਈ ਤਾਂ ਹੁਣ ਆਪਾਂ ਚਬਾ ਕੇ ਦੇਖਾਵਾਂਗੇ ਜੀ।
ਚਵਾਈ ਚਵੂਈ ਕਿਵੇਂ ਆ ਕਰਮ ਵਾਲੀ ਦਾ?
ਹੁਣ ਪੀੜੀ ਦੇ ਆਓ ਚੱਕ ਕੇ,
ਠੀਕ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਰਖਾ ਦਿੰਦਾ। ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਕੁਛ ਨਹੀਂ।
ਠੰਡੀ ਠੰਡੀ ਤਾਂ ਬਾਹਲੀ ਹੈ ਯਾਰ ਵੀਰੇ। ਹਾਂ, ਪੀੜੀ ਤੇ ਬਹਿ ਕੇ ਦੋਨੇ ਪਾਸੇ,
ਲੈ ਦੋਨੇ ਪਾਸੇ ਬਹਿ ਜਾ ਚਾਹੇ ਕਿ ਨਹੀਂ।
ਹਾਂ ਦੋਨੇ ਪਾਸੇ ਬਹਿ ਕੇ ਚੋਲੋ ਜੀ।
ਹੂੰ ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਮੈਂ ਕਹਿੰਦਾ ਜੀ ਤਾਕਤ ਹਜ਼ਾਰਾਂ ਚੋਣ ਲੱਗਿਆ ਬਾਈ, ਬਾਹਲੀ ਠੰਡੀ ਹੈ ਬਾਈ।
ਹੂੰ, ਸਹੀ ਗੱਲ ਆ।
ਲੈ ਚੋਣ ਵੇਖ ਲਓ ਪਹਿਲਾਂ।
ਮੈਂ ਕਹਿੰਦਾ ਨਿਬੜਦੀ ਆ ਚਵਾਈ ਕਿ ਨਹੀਂ, ਇੱਕ ਨੰਬਰ ਚੋਣ ਆ ਕਰਮ ਵਾਲੀ ਦਾ, ਇੱਕ ਨੰਬਰ।
ਹਾਂ, ਐ ਨਹੀਂ ਕਿਸੇ ਪਾਸੇ ਲਵਾਲ
ਕਿਆ ਬਾਤ ਆ ਬਈ, ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਾਈ, ਚਵਾਈ ਤਾਂ ਬਾਈ ਜਮਾ ਓਕੇ ਆ।
ਬਾਈ ਵਾਲਾ ਕੰਮ ਨਹੀਂ ਗਲਤ ਹੋਊ ਜੀ ਆਪਣਾ।
ਠੀਕ ਆ ਬਾਈ। ਹੂੰ, ਠੀਕ ਆ।
ਇੱਧਰ ਦੀ ਬਾਈ ਉੱਠ ਕੇ ਬਹਿ ਜਾਓ, ਕੋਈ ਐ ਨਹੀਂ ਹੈਗਾ ਵੀ ਲੇਵਾ ਲੇਵਾ ਲਾਓ ਜੀ।
ਲੇਵਾ ਲੂਵਾ ਬੜਾ ਚੰਗਾ, ਨਾੜ ਦੇਖੋ ਕੱਲੀ ਕੱਲੀ ਨਾ ਐ ਲੱਗੀ ਆ, ਤੇ ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਕੱਦ ਬਰੀਡ ਪ੍ਰਿੰਟ ਓਕੇ ਆ ਬਾਈ ਕਰਮ ਵਾਲੀ ਦਾ।
ਦਿਖਾ ਦਿਓ ਪਿੱਛੋਂ ਅੱਗੇ।
ਅੱਗੇ ਆ ਗਈ ਦੋ ਨੰਬਰ ਜਰਸੀ।
ਦੋ ਨੰਬਰ ਜਰਸੀ, ਜਰਸੀ ਪੰਜਾਬ ਵਾਲੀ ਜਰਸੀ ਹੈ ਜੀ ਬਿਲਕੁਲ।
ਓਕੇ, ਕਿਹੜਾ ਸੂਆ ਇਹ, ਕਿੰਨੇ ਕੁ ਦਿਨ ਲਊ, ਦਿਨ ਕਿੰਨੇ ਲਊ?
ਇਹ ਦੂਜਾ ਸੂਆ ਜੀ ਤੂੰ ਦੀ। ਹਾਂਜੀ, ਦਿਨ ਤਾਂ ਅੱਜ ਦਸ ਪਏ ਜੀ ਪੂਰੇ।
ਠੀਕ ਆ, ਦਸਾਂ ਦਿਨਾਂ ਦੀ ਕੱਚੀ ਬਾਈ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਸੀਲ ਆ, ਕੋਈ ਐ ਨਹੀਂ ਕੋਈ ਹੈ, ਲੈ ਐ ਨਹੀਂ ਕੋਈ ਹੈਗਾ। ਇੱਧਰ ਆ ਜੀ ਬਾਈ। ਲੈ
ਪਛਾਂ ਤੋਂ ਢਿੱਲਾਂ ਢੁੱਲਾਂ ਦਿਖਾਉਣੇ ਲੈ, ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫਿਰ ਕਰਮ ਵਾਲੀ ਨੇ ਸੂਣਾ।
ਪਹਿਲਾਂ ਤਾਂ ਇਹ ਕੱਚੀ ਆ ਜੀ ਬਸ। ਹਾਂਜੀ ਹਾਂ,
ਜਰਸੀ ਨਸਲ ਆ, ਪੰਜਾਬ ਵਾਲੀ ਆ ਬਾਈ, ਤੇ ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੂੰਡ ਫੁੱਲ ਆਊ, ਮੱਝ ਨਾਲ ਦਾ ਦੁੱਧ ਦੇ ਦੇਣਾ।
ਨਾ ਜੀ ਨਾ ਨਾ। ਹਾਂਜੀ ਹਾਂ,
ਲੈ ਲੇਵਾ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਚ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਭਾਈ।
ਬਹੁਤ ਘੱਟ ਮਿਲਦੀਆਂ ਐਡੇ ਕੱਦ ਚ ਬਹਿਣਾ,
ਐਡਾ ਵਜਨ ਮਿਲਦਾ ਔਖਾ ਬਹੁਤ ਆ ਜੀ।
ਐਡਾ ਵਜਨ ਢਾਂਚਾ ਕਮਾਲ ਦਾ ਕਿ ਨਹੀਂ, ਬਿਊਟੀਫੁਲ।
ਉਹਨੂੰ ਚੌਵੀ ਪੱਚੀ ਕਿਲੋ ਆਰਾਮ ਨਾਲ ਕੱਢਿਆ ਵਾ ਜੀ ਬੱਸੀ ਦਾ, ਅਲਾ ਕਹਿਦਾ ਹੁੰਦਾ।
ਠੀਕ ਆ, ਸਹੀ ਗੱਲ ਆ ਬਾਈ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਜਿੱਦੇ ਬੈੜ ਤਿਆਰ ਹੋ ਗਈ ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾਗਾ ਬਾਈ।
ਇਹ ਤਾਂ ਕੱਲੀ ਸੂਈ ਵੀ ਕਰਕੇ ਚੱਲ ਦਿਖਾ ਦਿੰਦੇ ਆ ਆਪਾਂ ਕੱਚੀ ਹੈ ਨਾ।
ਸਹੀ ਆ ਬਾਈ,
ਅੱਜ ਕੱਚੀਆਂ ਵਾਲਾ ਮੁੱਲ ਕਰਨ ਤਿਆਰ ਹੋ ਗਈ ਦਾ ਤਾਂ ਹੋਰ ਹੀ ਮੁੱਲ ਹੋਣਾ ਬਾਈ।
ਸਹੀ ਗੱਲ ਆ ਬਾਈ। ਹੂੰ, ਤੋਰਾ ਤੋਰਾ ਐ ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮ ਵਾਲੇ ਦੇ।
ਹਾਂਜੀ ਹਾਂਜੀ,
ਤੇ ਮੁੱਲ ਇਹਦਾ ਵੀ ਫੋਨ ਤੇ ਹੋ ਜੀ, ਜਾਇਜ਼ ਹੀ ਹੋਣਾ ਜੀ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਹੀ ਬੈਠ ਦੇ ਦਿਆਂਗੇ।
ਫੋਨ ਤੇ ਹੀ ਹੋ ਜੀ, ਜਾਇਜ਼ ਕਰਾਂਗੇ ਜਾਇਜ਼ ਜੀ।
ਢਿੱਲ ਢੁੱਲ ਬਾਹਲੀ ਪਈ ਆ ਹਜੇ, ਕੱਚੀ ਕੱਚੀ ਆ ਕੱਲੀ।
ਬਹੁਤ ਪਈਆਂ ਬਹੁਤ ਬਾਈ। ਹਾਂਜੀ ਹਾਂਜੀ,
ਥਣ ਵੀ ਇੱਕ ਨੰਬਰ ਲੱਗਿਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਮੈਂ ਕਹਿੰਦਾ ਬਾਹਲਾ ਚੰਗਾ ਥਣ ਸੁਣ ਲੱਗਿਆ ਵੇ।
ਕਿਆ ਬਾਤ ਆ ਬਾਈ। ਅੱਗੇ ਆ ਗਈ, ਹਾਂ ਸਹੀ ਗੱਲ ਆ।
ਕੱਦ ਵਜਨ ਦੇਖ ਲਓ, ਜਵਾਕ ਕੋਲੇ ਖੜਾ।
ਅੱਗੇ ਵੱਛੀ ਆ ਗਈ, ਇਹ ਵੀ ਜਰਸੀ।
ਬੱਸੀ ਆ ਗਈ ਜੀ Jersey jersey.
ਕਿੰਨੀ ਕੁ ਉਮਰ ਆ ਦੀ,
ਇਹਦੀ ਬਈ ਮਾਲਕ ਨੇ ਸੋਲਾਂ ਸਤਾਰਾਂ ਮਹੀਨਿਆਂ ਦੀ ਬੱਚਾ ਦੱਸਿਆ, ਪੰਦਰਾਂ ਸੋਲਾਂ ਦਾ।
ਕਿਹੜੇ ਟੀਕੇ ਦੀ ਆ ਇਹ?
ਇਹ ਬਈ ਐ ਨਹੀਂ ਦੱਸਿਆ ਪਤਾ ਹੈ, ਮੈਂ ਇਤਨੇ ਮੈਂ ਝੂਠ ਬੋਲਦਾ ਨਾ। ਵਧੀਆ ਟੀਕੇ ਦੀ ਬੱਸੀ ਆ, ਕੋਈ ਮਾੜੇ ਦੀ ਨਹੀਂ ਹੈਗੀ।
ਓਕੇ ਠੀਕ ਆ। ਮਾਂ ਦਾ ਮਾਂ ਦਾ ਰਿਕਾਰਡ ਕਿੰਨਾ ਕੁ ਸੀ?
ਮਤਲਬ ਇਹਦੀ ਬਹੁਤ ਚੰਗੀ ਸੀ ਬੱਸੀ। ਹਾਂਜੀ ਹਾਂਜੀ, ਪੁੱਛ ਲਾਂ ਮਾਂ ਦਾ ਰਿਕਾਰਡ ਜੀ, ਮਾਂ ਦਾ ਹੈਗਾ ਸਤਾਈ ਅਠਾਈ ਕਿਲੋ ਦਾ ਬੈਠ ਦਾ ਪਲੂਣ ਦਾ।
ਮਾਂ ਦਾ ਰਿਕਾਰਡ ਹੂੰ ਝੋਲੀ ਬੜੀ ਚੰਗੀ ਚਾਰ ਥਣ।
ਹਾਂ, ਝੋਲੀ ਬਹੁਤ ਚੰਗੀ। ਇਹਦਾ ਵੀ ਆਪਾਂ ਪੁੱਛ ਦਾਂਗੇ ਜੀ ਇੱਥੋਂ ਪਿੰਡ ਦੀ ਵੀ ਕਿਹੜੇ ਦੀ ਆ।
ਠੀਕ ਆ, ਠੀਕ ਆ।
ਜਿਹੜਾ ਬਈ ਸੌਦਾ ਕਰੂ ਨਾ, ਉਹ ਆਪਾਂ ਪੁੱਛ ਕੇ ਰੱਖ ਲਾਂਗੇ ਵੀ ਕਿਹੜੇ ਟੀਕੇ ਦੀ ਆ।
ਹੂੰ ਠੀਕ ਆ ਬਾਈ। ਹੂੰ
ਐਨੀ ਹੁਣ ਝੂਠ ਬੋਲਣ ਨੂੰ ਬਈ ਬੋਲ ਦਿੰਦੇ ਕੀ ਫਾਇਦਾ ਹਨਾ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਦੇ।
ਹੋਰ
ਸੀਮਨ ਦੇ ਜਮਾ ਕਾਬਲੀ ਆ ਨਾ ਉਹਦਾ।
ਹਾਂਜੀ, ਕਾਬਲੇ ਇਹ ਵਜਨ ਵੁਜਨ ਬਥੇਰਾ ਬੱਚੇ ਦਾ।
ਵਜਨ ਵਜਨ ਚੰਗਾ, ਫੇਸ ਫੂਸ ਚੰਗਾ, ਤੇ ਕੋਈ ਸੀਮਨ ਲੈ ਲਓ ਫੇਸ ਦੀ ਵੀ, ਕਲਰ ਕੁਲਰ ਬੜਾ ਚੰਗਾ।
ਫੇਸ ਦਿਖਾ ਦੇ। ਰੰਗ ਬੜਾ ਡਾਰਕ ਆ ਬਈ, ਜਿਹੜੇ ਰੰਗ ਦੀ ਅੱਜ ਕੱਲ ਡਿਮਾਂਡ ਆ ਉਹ ਆ।
ਹੂੰ ਤੋਰਾ ਤੂਰਾ ਐਨ ਓਕੇ ਕਰਮ ਵਾਲੀ ਦਾ, ਕੱਦ ਵਿੱਡ ਇੱਕ ਨੰਬਰ ਆ, ਚੰਗੇ ਰਿਕਾਰਡ ਦੀ ਆ ਬਾਈ।
ਹਾਂਜੀ,
ਕਿਆ ਬਾਤ।
ਹੌਲੀ ਦੌੜ ਹੌਲੀ।
ਤੇ ਮੁੱਲ ਇਹਦਾ ਹੀ ਫੋਨ ਤੇ ਹੋ ਜੂ, ਜਾਇਜ਼ ਹੀ ਹੋ।
ਫੋਨ ਤੇ ਹੀ ਹੋ ਜੀ, ਫੋਨ ਤੇ। ਹਾਂਜੀ, ਜੈ ਜੈ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਹੀ ਵੱਛੀ ਦੇ ਦਿਆਂਗੇ। ਵੱਛੀ ਚੰਗੀ ਆ ਬਾਈ, ਫਲੀ ਵੀ ਚੰਗੀ ਆ ਕਿ ਨਹੀਂ, ਝੋਲੀ ਦੀ ਇੱਕ ਨੰਬਰ ਆ।
ਹਾਂਜੀ ਹਾਂ, ਆ ਮੱਝਾਂ ਤੇ ਮਾਰਦੇ ਤਾਜ਼ੀਆਂ ਗਲਦੀਆਂ ਸੂਏ ਮੈਂ ਕੈਮਰਾ ਮਾੜਾ ਜਿਹਾ ਵੀ ਕੋਈ ਚਾਹਮਾਨ ਹੁੰਦਾ ਹੁੰਦਾ ਵੀਡੀਓ ਦੁੱਧ ਤੇ ਲਿਆ ਕੇ ਪਾ ਕੇ ਵੇਚਾਂਗੇ ਆਪਾਂ।
ਠੀਕ ਆ। ਹੂੰ ਠੀਕ ਆ ਬਾਈ।
ਮੱਝਾਂ ਵੀ ਹੁੰਦੀਆਂ। ਉਹ ਕੱਟੇ ਆ ਹੈ, ਦੋਨਾਂ ਨੇ ਕੱਟੇ ਦਿੱਤੇ ਆ।
ਠੀਕ ਆ। ਠੀਕ ਆ ਬਾਈ। ਹੂੰ ਠੀਕ ਆ।
ਆਹ ਦੋ ਦੰਦ ਕੱਟੀ ਆ, ਆਹ ਤੀਜੇ ਸੂਏ ਸੂਈ ਆ ਮੱਝ। ਕਿਉਂ ਸੂਆ ਜਿਹਾ ਮੰਨੀ ਖੜੇ ਆ ਕੇ ਸੂਪਾਂ ਦੇ ਉੱਪਰ ਉੱਪਰ ਆ ਮੰਨ।
ਠੀਕ ਆ ਬਾਈ, ਸਹੀ ਗੱਲ। ਦੋਨੇ ਤਾਜ਼ੀਆਂ ਸੂਈਆਂ ਨੇ ਬਾਈ, ਠੀਕ ਆ ਕਿ ਨਹੀਂ? ਵੈਸੇ ਇਹਨਾਂ ਦੀ ਚਵਾਈ ਚੁਈ ਹੋਈ ਵੀ ਹੋਊ ਉਸ ਹਿਸਾਬ ਨਾਲ, ਜਮਾ ਤਾਜ਼ੀਆਂ ਮੱਝਾਂ ਦੋਨੇ ਬਾਈ।
ਉੱਠ ਪਤ ਉਹ ਚਵਾਈ ਚੁਈ ਜਾਣ ਬਿਲਕੁਲ ਕਲੀਅਰ ਆ ਬਈ। ਹਾਂ, ਜਾਇਜ਼ ਕਰਾਂਗੇ ਮੱਝਾਂ ਦੇ ਬਈ।
ਠੀਕ ਆ, ਮੁੱਲ ਜਾਇਜ਼ ਹੀ ਹੋਣਗੇ ਨਾ? ਠੀਕ ਆ, ਇਹਦੀ ਤਾਂ ਮੰਗ ਬਹੁਤ ਹੈ ਯਾਰ ਪੂਰੀ।
ਹਾਂ, ਬੂਰੀ ਕੱਟੀ, ਦੋ ਦੰਦ ਬੱਚਾ ਜੀ ਆ।
ਹੂੰ ਬਹੁਤ ਮੰਗ ਹੈ ਜੀ, ਬਹੁਤ ਘੱਟ।
ਪਾਵਾਂ ਇਹਨਾਂ ਦੀ ਵੀਡੀਓ ਪਰਸੋਂ ਤਾਂ ਹੀ ਪਾਵਾਂਗੇ ਤਿਆਰ ਜੀਆਂ ਕਰਕੇ। ਇਹ ਤਾਂ ਊਂ ਕੈਮਰਾ ਮਾਰਤਾ, ਬੱਚੇ ਵੀ ਹੁੰਦੇ ਆ ਆਪਣੇ ਕੋਲ ਬਈ।
ਠੀਕ ਆ ਬਾਈ। ਹੂੰ ਨਮਾ ਧਮਾ ਕੇ ਬਾਈ ਜਮਾ।
ਮਗਰ ਕੱਟਾ, ਹਾਂ, ਦੋ ਦੰਦ।
ਠੀਕ ਆ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂਜੀ।
ਧੰਨਵਾਦ ਜੀ।